ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਛਿੰਦੀ ਬੂਟੀ ਦੀ ਕਢਾਈ ਦਾ ਕਮੀਜ਼ ਦਿਖਾਉਣੇ ਆ। ਦੇਖੋ, ਇਹਦਾ ਪਹਿਲਾਂ ਬਾਰਡਰ ਬਣਾਇਆ ਹੋਇਆ, ਦੇਖੋ ਇਹ ਛਿੰਦੀ ਬੂਟੀ ਨਾਲ ਆ ਸਾਰਾ। ਫਿਰ ਇਹਦੇ ਉੱਤੇ ਇਹ ਦੂਜੀ ਕਢਾਈ ਕੀਤੀ ਹੋਈ ਹੈ, ਦੇਖੋ। ਨੇੜ ਤੋਂ ਕਰਕੇ ਦਿਖਾਉਣੇ ਤੁਹਾਨੂੰ। ਫਿਰ ਇਹ ਬਾਰਡਰ ਫੇਰ ਬਣਾਇਆ, ਦੇਖੋ ਇਹਦੇ ਉੱਤੇ ਫਿਰ ਇਹ ਕਢਾਈ ਕੀਤੀ ਹੈ। ਦੇਖੋ ਜੀ, ਫਿਰ ਇਹਦੇ ਉੱਤੇ ਬਣਾਇਆ ਹੋਇਆ ਇਸ ਤਰ੍ਹਾਂ ਛਿੰਦੀ ਬੂਟੀ ਦੀਆਂ ਬੂਟੀਆਂ ਬਣਾ ਕੇ ਇਸ ਤਰ੍ਹਾਂ। ਫਿਰ ਇਹਦੇ ਚਾਰਾਂ ਚੁੰਡਾਂ 'ਤੇ ਇੱਕ ਇਹਦੇ ਵਿਚਾਲੇ ਪਾਈ ਹੈ ਛੋਟੀ, ਇਹ ਛੋਟੀ ਛਿੰਦੀ ਬੂਟੀ ਹੈ। ਦੇਖੋ, ਇੱਕ, 2, 3, 4 ਪਾਈਆਂ ਇਸ ਪਾਸੇ, ਫਿਰ ਤਿੰਨ ਇਸ ਪਾਸੇ, ਫਿਰ ਤਿੰਨ, ਫਿਰ ਦੋ, ਚਾਰ ਚਾਰ ਐਂ ਗਿਣਾਂਗੇ ਚਾਰ, ਫਿਰ ਜਿੱਥੋਂ ਸਾਰੇ ਗਿਣਾਂਗੇ ਚਾਰ, ਫਿਰ ਚਾਰ, ਐਂ ਡੱਬਾ ਬਣਾਇਆ ਹੋਇਆ। ਦੇਖੋ, ਵਿਚਾਲੇ ਇੱਕ ਛੋਟੀ ਪਾਈ ਹੈ, ਪਾਸੇ ਇਹੀ ਕਢਾਈ ਕੀਤੀ ਹੋਈ ਹੈ। ਦੇਖੋ, ਇਹ ਦੋ ਬਣਾਏ ਆਪਾਂ। ਜੇ ਤੁਸੀਂ ਵੱਧ ਬਣਾਉਣੇ, ਤੁਸੀਂ ਵੱਧ ਇੱਕ ਇੱਥੇ ਹੋਰ ਬਣਾ ਸਕਦੇ ਹੋ। ਜੇ ਤੁਸੀਂ ਤਿਆਰ ਕਰਵਾਉਣਾ ਹੋਵੇ ਸੂਟ ਤਾਂ ਸਾਥੋਂ ਕਰਵਾ ਸਕਦੇ ਹੋ ਛਿੰਦੀ ਬੂਟੀ ਦਾ। ਦੇਖੋ, ਬਹੁਤ ਸੋਹਣਾ ਲੱਗਦਾ ਇਹ ਸੂਟ ਤਿਆਰ ਕੀਤਾ ਹੋਇਆ। ਇਹ ਥੱਲੇ ਇਹ ਲੈਸ ਲੱਗੀ ਹੋਈ ਹੈ। ਦੇਖੋ, ਇਹ ਤਿੰਨ ਤਿੰਨ ਪਾਈਆਂ ਹੋਈਆਂ, ਦੇਖੋ, 1, 2, 3, ਇਸ ਤਰ੍ਹਾਂ। ਇਹ ਵੀ ਤਿੰਨ ਤਿੰਨ ਪਾਈਆਂ। ਦੋ ਹੀ ਕਲਰ ਹੈ ਇਹਦੇ ਵਿੱਚ, ਤੁਸੀਂ ਇੱਕ ਕਲਰ ਦਾ ਵੀ ਕਰਵਾ ਸਕਦੇ ਹੋ, ਦੋ ਕਲਰ ਦਾ ਵੀ ਕਰਵਾ ਸਕਦੇ ਹੋ। ਜੇ ਤਿਆਰ ਕਰਵਾਉਣਾ ਹੋਵੇ ਤਾਂ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਧੰਨਵਾਦ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਅਤੇ ਬਹੁਤ ਹੀ ਸੋਹਣਾ ਲੱਗਦਾ ਇਹ ਬਣਿਆ ਹੋਇਆ, ਦੇਖੋ ਸਾਰਾ ਘੇਰਾ ਭਰਿਆ ਹੋਇਆ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।